ਅਸੀਂ ਨਾ ਗੜੋਲੀਆਂ ਪਿੰਡ ਦੇ ਵਿੱਚ ਆ ਜੀ, ਇੱਥੇ ਜਿੱਥੇ ਚਾਰ ਮੌਤਾਂ ਹੋਈਆਂ ਨੇ, ਤੇ ਇੱਥੇ ਪ੍ਰੋਬਲਮ ਇਹ ਆ ਵੀ ਅਜੇ ਵੀ ਅੱਜ ਵੀ ਸੱਤਰ ਅੱਸੀ ਪੇਸ਼ੈਂਟ ਘਰਾਂ 'ਚ, ਹਰ ਘਰ 'ਚ ਇੱਕ ਬੰਦਾ ਬੁਖਾਰ ਨਾਲ ਪਿਆ ਹੈ। ਅਸੀਂ ਅੱਜ ਪਿੰਡ ਮੈਂ ਗੜੋਲੀਆਂ ਦੇ ਵਿੱਚ ਇੱਥੇ ਪਹੁੰਚੇ ਹਾਂ। ਇੱਥੇ ਬੜੀ ਇੱਕ ਅ, ਮਾੜੀ ਦੁਰਘਟਨਾਵਾਂ ਪਿਛਲੇ ਦਿਨਾਂ ਦੇ ਵਿੱਚ ਵਾਪਰੀਆਂ, ਜਿਹਦੇ ਵਿੱਚ ਖਾਸ ਕਰਕੇ ਜਿਹੜੇ ਇੱਥੇ ਦੇ ਪਿੰਡ ਦੇ ਵਸਨੀਕ ਨੇ, ਸਾਰੇ ਪਿੰਡ ਦੇ ਵਸਨੀਕ ਨੇ ਜਿਹੜੇ ਅੱਜ ਬਿਮਾਰੀ ਦੀ ਬ- ਲਪੇਟ ਦੇ ਵਿੱਚ ਆਏ ਹੋਏ ਨੇ, ਔਰ ਜਿਹੜੇ ਜਿਹਦੇ ਕਾਰਨ ਤਕਰੀਬਨ ਚਾਰ ਮੌਤਾਂ ਇਹਦੇ ਐਸ ਦਸ ਬਾਰਾਂ ਦਿਨਾਂ ਦੇ ਵਿੱਚ ਇਸ ਪਿੰਡ ਦੇ ਵਿੱਚ ਹੋ ਗਈਆਂ। ਔਰ ਅਸੀਂ ਘਰ ਘਰ ਜਾ ਕੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਅ, ਜਿਹੜੇ ਘਰਾਂ ਦੇ ਜੀਅ ਚਲੇ ਗਏ, ਉਹਨਾਂ ਦੇ ਘਰਾਂ ਦੇ ਵਿੱਚ ਆ ਕੇ ਜਿੱਥੇ ਉਹਨਾਂ ਪਰਿਵਾਰਾਂ ਨਾਲ ਦੁੱਖ ਸਾਂਝਾ ਕੀਤਾ, ਉੱਥੇ ਅਸੀਂ ਅੱਜ ਘਰ ਘਰ ਜਾ ਕੇ ਦੇਖਿਆ ਤਾਂ ਅੱਜ ਤਕਰੀਬਨ ਇਸ ਪਿੰਡ ਦੇ ਵਿੱਚ ਜਿੱਥੇ ਤਕਰੀਬਨ ਹਜ਼ਾਰ ਤੋਂ ਲੈ ਕੇ ਬਾਰਾਂ ਸੌ ਦੀ ਪਾਪੂਲੇਸ਼ਨ ਹੈ, ਔਰ ਇੱਥੇ ਅੱਜ ਸੌ ਦੇ ਲਗਭਗ ਜਿਹੜੇ ਮਰੀਜ਼ ਨੇ ਜਿਨ੍ਹਾਂ ਨੂੰ ਬੁਖਾਰ ਚੜ੍ਹਿਆ ਹੋਇਆ। ਘਰ ਘਰ ਦੇ ਵਿੱਚ, ਹਰ ਘਰ ਦੇ ਵਿੱਚ ਇੱਕ ਬੱਚਾ, ਨੌਜਵਾਨ, ਬਜ਼ੁਰਗ ਜਾਂ ਦੋ ਦੋ ਤਿੰਨ ਤਿੰਨ, ਉਹਨਾਂ ਨੂੰ ਬੁਖਾਰ ਚੜ੍ਹਿਆ ਹੋਇਆ, ਔਰ ਚਾਰ ਮੌਤਾਂ ਇਸ ਪਿੰਡ ਦੇ ਵਿੱਚ ਹੋ ਚੁੱਕੀਆਂ ਨੇ। ਪ੍ਰਸ਼ਾਸਨ ਆ ਜਿਹੜਾ ਅੱਜ ਜਦੋਂ ਇੱਥੇ ਅਸੀਂ ਪਹੁੰਚੇ, ਪ੍ਰਸ਼ਾਸਨ ਦੀ ਅੱਜ ਅੱਖ ਖੁੱਲ੍ਹੀ ਹੈ ਔਰ ਪ੍ਰਸ਼ਾਸਨ ਅੱਜ ਇੱਥੇ ਆਇਆ ਔਰ ਅੱਜ ਦੇਖ ਰਿਹਾ ਆ ਕੇ ਜਦ ਪਿੰਡ ਦੇ ਵਿੱਚ ਚਾਰ ਮੌਤਾਂ ਹੋ ਗਈਆਂ, ਔਰ ਕੋਈ ਕਿਸੇ ਕਿਸਮ ਦੀ ਦਵਾਈ, ਕਿਸੇ ਕਿਸਮ ਦੀ ਟੈਸਟਿੰਗ ਅਜੇ ਤੱਕ ਪ੍ਰਸ਼ਾਸਨ ਨੇ ਨਹੀਂ ਕੀਤੀ। ਜਿਹਦੀ ਬਿਮ- ਜਿਹੜੀਆਂ ਮੌਤਾਂ ਹੋਈਆਂ ਉਹਦਾ ਕਾਰਨ ਮੇਨ ਆ ਜਿਹੜਾ ਉਹ ਡੇਂਗੂ ਬੁਖਾਰ ਹੈ। ਦੇਖੋ, ਅੱਜ ਪੰਜਾਬ ਦੇ ਵਿੱਚ ਜਿੱਥੇ ਛੱਪੜਾਂ ਦੇ ਮਾੜੇ ਹਾਲਾਤ ਨੇ, ਉੱਥੇ ਖਾਸ ਕਰਕੇ ਪਿੰਡ ਗੜੋਲੀਆਂ ਦੇ ਵਿੱਚ ਮੈਂ ਦੇਖ ਰਿਹਾ ਇੱਥੇ ਛੱਪੜ ਦੇ ਵਿੱਚ ਔਰ ਆਲੇ ਦੁਆਲੇ ਇੰਨੀ ਗੰਦਗੀ ਦੇ ਢੇਰ ਸਾਰੇ। ਪਰ ਜਿਹੜੇ ਪਿਛਲੇ ਸਮੇਂ ਪੰਚਾਇਤਾਂ ਦਾ ਢਾਂਚਾ ਅ, ਜਿਹੜਾ ਬੰਦ ਹੋਣ ਦੇ ਕਾਰਨ ਜਿਹੜੇ ਪ੍ਰਬੰਧਕ ਲੱਗੇ, ਉਹਨਾਂ ਨੇ ਬਿਲਕੁਲ ਪਿੰਡਾਂ ਦੇ ਵਿੱਚ ਕੋਈ ਗੌਰ ਨਹੀਂ ਕੀਤੀ। ਕੋਈ ਕਿਸੇ ਕਿਸਮ ਦੀ ਪ੍ਰਸ਼ਾਸਨ ਨੇ, ਸਰਕਾਰ ਨੇ ਇਹ ਜਿਹੜੀਆਂ ਬਿਮਾਰੀਆਂ ਅੱਜ ਫੈਲ ਰਹੀਆਂ, ਜਿਵੇਂ ਇੱਥੇ ਮੌਤਾਂ ਹੋ ਰਹੀਆਂ ਨੇ, ਇਹਦੇ ਉੱਤੇ ਕਿਸੇ ਕਿਸਮ ਦੀ ਗੌਰ ਨਾ ਕਰਨ ਕਰਕੇ ਅੱਜ ਜਿਹੜਾ ਇਹ ਜਿਹੜੇ ਅ, ਕੀਮਤੀ ਜਾਨਾਂ ਪਿੰਡ ਦੇ ਵਿੱਚੋਂ ਗਈਆਂ। ਸੋ ਅਸੀਂ ਜਿੱਥੇ ਪ੍ਰਸ਼ਾਸਨ ਨੂੰ ਅੱਜ ਜਾਗਰੂਕ ਕਰਨਾ ਚਾਹੁੰਦੇ ਹਾਂ, ਕਹਿਣਾ ਚਾਹੁੰਦੇ ਹਾਂ ਕਿ ਤੁਰੰਤ ਇੱਥੇ ਆ ਕੇ ਜਿਹੜਾ ਅ, ਲੋਕਾਂ ਦਾ ਚੈੱਕਅਪ ਕੀਤਾ ਜਾਵੇ ਸਾਰਿਆਂ ਦਾ, ਇਹਨਾਂ ਨੂੰ ਜਿਹੜੀ ਮੈਡੀਕਲ ਫੈਸਿਲਿਟੀ ਹੈ ਉਹ ਸਾਰੀ ਤੁਰੰਤ ਦਿੱਤੀ ਜਾਵੇ। ਔਰ ਜੇ ਪ੍ਰਸ਼ਾਸਨ ਕੱਲ੍ਹ ਤੱਕ ਇੱਥੇ ਨਾ ਪਹੁੰਚਿਆ ਤਾਂ ਸਾਰਾ ਪਿੰਡ ਆ ਜਿਹੜਾ ਸੜਕਾਂ ਤੇ ਆਉਣ ਨੂੰ ਤਿਆਰ ਆ, ਕਿਉਂਕਿ ਅੱਜ ਹਰ ਘਰ ਦੇ ਵਿੱਚ ਜਿਹੜਾ ਮਰੀਜ਼ ਘਰਾਂ ਦੇ ਵਿੱਚ ਪਿਆ, ਔਰ ਲਾਗ ਦੇ ਪਿੰਡਾਂ ਦੇ ਵਿੱਚ ਵੀ ਅੱਜ ਇਹ ਜਿਹੜਾ ਡੇਂਗੂ ਦਾ ਖਤਰਾ ਬੜਾ ਵੱਡਾ ਬਣਿਆ ਹੋਇਆ। ਔਰ ਅੱਜ ਮੈਂ ਤੁਹਾਡੇ ਨਾਲ ਇੱਥੇ ਗੱਲ ਕਰਾਉਣਾ ਜਿਨ੍ਹਾਂ ਦੇ ਘਰਾਂ ਦੇ ਵਿੱਚ ਮੌਤ ਹੋਈ ਹੈ ਔਰ ਦੋ ਤਿੰਨ ਦਿਨ ਦੇ ਵਿੱਚ ਵਿੱਚ ਇਹਨਾਂ ਦੇ ਘਰ ਦੇ ਵਿੱਚ ਜਿਹੜੀ ਡੇਂਗੂ ਦੇ ਕਾਰਨ ਮੌਤ ਹੋਈ ਹੈ। ਦੱਸੋ ਜੀ, ਕਿਵੇਂ ਹੋਈ ਹੈ, ਕੀ ਗੱਲ ਹੋਈ ਹੈ?
ਇਹ ਜੀ ਦੋ ਕੁ ਦਿਨ ਪਹਿਲਾਂ ਬੁਖਾਰ ਚੜ੍ਹਿਆ ਸੀ ਮਿਸਿਜ ਨੂੰ। ਉਹਨੂੰ ਜਦੋਂ ਟੈਸਟ ਕਰਾਇਆ ਤਾਂ ਉਹ ਡੇਂਗੂ ਆਇਆ ਸੀ। ਡੇਂਗੂ ਦੇ ਕਾਰਨ ਕਰਕੇ ਉਹਨਾਂ ਨੂੰ ਫਿਰ ਜ਼ਿਆਦਾ ਵੀਕਨੈਸ ਹੋ ਗਈ, ਬਸ ਡੇਂਗੂ ਦੇ ਕਾਰਨ ਕਰਕੇ ਉਹਨਾਂ ਦੀ ਮੌਤ ਹੋਈ ਅਸਲ 'ਚ।
ਠੀਕ ਹੈ ਜੀ, ਇਹਨਾਂ ਨੇ ਵੀ ਕਰਾ ਦੱਸੋ ਜੀ।
ਮੇਰੀ ਮਿਸਿਸ ਸੁਰਿੰਦਰ ਕੌਰ ਦੀ ਡੇਂਗੂ ਦੇ ਕਾਰਨ ਮੌਤ ਹੋ ਹੋ ਗਈ ਹੈ ਅਤੇ ਮੇਰੇ ਵੀ ਸੈੱਲ ਨੌ ਹਜ਼ਾਰ ਰਹਿ ਗਏ ਸੀ, ਮੇਰੇ ਵੀ ਘੱਟ ਗਏ ਸੀਗੇ।
ਅਤੇ ਕੋਈ ਤੁਰੰਤ
ਮੈਨੂੰ ਮੈਨੂੰ ਵੀ ਮੈਨੂੰ ਵੀ ਡੇਂਗੂ ਡੇਂਗੂ ਹੋਇਆ।
ਦੇਖੋ, ਇਹਨਾਂ ਨੂੰ ਇਹਨੂੰ ਖੁਦ ਵੀ ਇਹਨਾਂ ਨੂੰ ਇਹ, ਅ, ਮਤਲਬ ਨੌ ਹਜ਼ਾਰ ਸੈੱਲ ਰਹਿ ਗਏ ਸੀਗੇ। ਪਰ ਅੱਜ ਜਿਹੜਾ ਅਸੀਂ ਮੇਨ ਸਾਡਾ ਅਸੀਂ ਦੱਸਣ ਦਾ ਸਾਡਾ ਫਰਜ਼ ਇੱਥੇ ਜਿਹੜਾ ਲੋਕਾਂ ਤੱਕ ਗੱਲ ਪਹੁੰਚਾਉਣ ਦਾ, ਸਰਕਾਰ ਤੱਕ ਗੱਲ ਪਹੁੰਚਾਉਣ ਦਾ ਮਕਸਦ ਇਹ ਹੈ ਵੀ ਅੱਜ ਚਾਰ ਮੌਤਾਂ ਇਸ ਪਿੰਡ ਦੇ ਵਿੱਚ ਹੋ ਗਈਆਂ। ਤਕਰੀਬਨ ਚਾਰ ਪੰਜ ਪੇਸ਼ੈਂਟ ਅੱਜ ਹਸਪੀਟਲਾਂ, ਜਿਨ੍ਹਾਂ ਨੇ ਲੱਖਾਂ ਰੁਪਈਆ ਇਲਾਜ ਦੇ ਉੱਤੇ ਲਾਇਆ, ਇਹਨਾਂ ਨੇ ਵੀ ਵਿਚਾਰਿਆਂ ਨੇ ਲੱਖਾਂ ਰੁਪਏ ਲਾਇਆ, ਪਰ ਇਹਨਾਂ ਦੀ ਜਿਹੜੀ ਘਰਦਿਆਂ ਦੀ, ਜਿਹੜਾ ਦੀ ਪਤਨੀ ਦੀ ਜਿਹੜੀ ਜਾਨ ਆ, ਉਹ ਬਚ ਨਹੀਂ ਸਕੀ। ਔਰ ਇਸੇ ਤਰ੍ਹਾਂ ਹੋਰ ਅਜੇ ਬੜਾ ਵੱਡਾ ਖਤਰਾ ਬਣਿਆ ਹੋਇਆ ਸਾਰੇ ਪਿੰਡ ਦੇ ਵਿੱਚ। ਔਰ ਪ੍ਰਸ਼ਾਸਨ ਨੂੰ ਅਸੀਂ ਜਿੱਥੇ ਸਿਵਲ ਸਰਜਨ ਸਾਹਿਬ ਨਾਲ ਸਾਡੀ ਗੱਲ ਹੋਈ ਆ, ਉਹਨਾਂ ਦੇ ਅਸੀਂ ਧਿਆਨ 'ਚ ਲਿਆਂਦਾ। ਪਹਿਲਾਂ ਐਸਐਮਓ ਸਾਹਿਬ ਨਾਲ ਗੱਲ ਹੋਈ, ਐਸਐਮਓ ਸਾਹਿਬ ਨੇ ਤਾਂ ਇੱਥੋਂ ਤੱਕ ਅਸੀਂ ਉਹਨਾਂ ਨੂੰ ਕਿਹਾ ਵੀ ਇਹਨਾਂ ਦੇ ਘਰਾਂ 'ਚ ਘੱਟੋ ਘੱਟ ਇੱਥੇ ਐਂਬੂਲੈਂਸ ਭੇਜ ਦਿਓ, ਐਂਬੂਲੈਂਸ ਭੇਜ ਕੇ ਇਹਨਾਂ ਨੂੰ ਹਸਪੀਟਲ ਲੈ ਜਾਓ, ਸਰਕਾਰੀ ਲੈ ਜਾਓ ਜਾਂ ਕਿਤੇ ਹੋਰ ਲੈ ਜਾਓ, ਕਿਉਂਕਿ ਅੱਜ ਹਸਪੀਟਲਾਂ ਦੇ ਹਾਲਾਤ ਇਹ ਨੇ ਅੱਜ ਵੀ ਜਿੱਥੇ ਕੋਈ ਦਵਾਈ ਨਹੀਂ ਮਿਲ ਰਹੀ, ਜਿੱਥੇ ਕੋਈ ਡਾਕਟਰ ਨਹੀਂ ਹੈ। ਔਰ ਖਾਸ ਕਰਕੇ ਆ ਗੜੋਲੀਆਂ ਪਿੰਡ ਆ ਜਿਹੜਾ, ਇਹ ਬਾਰਡਰ ਤੇ ਪਿੰਡ ਆ ਫਤਿਹਗੜ੍ਹ ਡਿਸਟ੍ਰਿਕਟ ਦਾ, ਜਿੱਥੇ ਤਕਰੀਬਨ ਇੱਥੋਂ ਜੇ ਕੋਈ ਵੀ ਹਸਪੀਟਲ ਜਾਣਾ ਸਰਕਾਰੀ ਹਸਪੀਟਲ ਤਾਂ ਪੱਚੀ ਤੋਂ ਤੀਹ ਕਿਲੋਮੀਟਰ ਪੈਂਦਾ। ਕੋਈ ਸੜਕ ਚੱਜ ਦੀ ਨਹੀਂ, ਕੋਈ ਹਸਪੀਟਲ ਨੇੜੇ ਨਹੀਂ, ਲੋਕ ਕਿੱਥੇ ਜਾਣ? ਲੋਕਾਂ ਨੂੰ ਅੱਜ ਇੱਥੇ ਕੋਈ ਫੈਸਿਲਿਟੀ ਨਹੀਂ ਕਿਸੇ ਕਿਸਮ ਦੀ। ਸੋ ਇਸ ਕਰਕੇ ਅੱਜ ਜਿੱਥੇ ਸਾਨੂੰ ਸਿਵਲ ਸਰਜਨ ਸਾਹਿਬ ਨੇ ਭਰੋਸਾ ਦਵਾਇਆ ਵੀ ਅਸੀਂ ਤੁਰੰਤ ਜਿਹੜਾ ਇੱਥੇ ਅਰੇਂਜ ਕਰਦੇ ਹਾਂ, ਔਰ ਅਸੀਂ ਮੰਗ ਕਰਦੇ ਹਾਂ ਕਿ ਇੱਥੇ ਜਿਹੜੀ ਲੈਬੋਰਟਰੀ ਵੈਨ ਹੈ ਸਰਕਾਰ ਤੁਰੰਤ ਭੇਜੇ, ਸਾਰੇ ਘਰ ਘਰ ਹਰ ਜੀਅ ਦਾ, ਹਰ ਘਰ ਦੇ ਮੈਂਬਰ ਦਾ ਟੈਸਟ ਹੋਵੇ। ਟੈਸਟ ਹੋਣ ਤੋਂ ਬਾਅਦ ਸਰਕਾਰ ਜਿਹੜੀ ਹੈ ਇਹਨਾਂ ਦਾ ਇਲਾਜ ਕਰੇ ਤਾਂ ਕਿ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ, ਕਰਨ ਕਿਉਂਕਿ ਜਿਹੜੀ ਸਰਕਾਰ ਆ, ਸਰਕਾਰ ਨੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨੀ ਹੈ, ਇਹ ਸਰਕਾਰ ਦਾ ਫਰਜ਼ ਬਣਦਾ। ਔਰ ਅਜੇ ਤੱਕ ਇੱਥੇ ਕੋਈ ਨੁਮਾਇੰਦਾ, ਕੋਈ ਚੁਣਿਆ ਹੋਇਆ ਨੁਮਾਇੰਦਾ, ਕੋਈ ਜਿਹੜਾ ਹੋਰ ਆਗੂ ਹੈ, ਕਿਸੇ ਜਿਹੜੀ ਰੂਲਿੰਗ ਰੂਲਿੰਗ ਪਾਰਟੀ ਦੇ ਆਗੂ ਨੇ, ਕੋਈ ਬੰਦਾ ਇੱਥੇ ਤੱਕ ਆ ਕੇ ਇਹਨਾਂ ਪਿੰਡ ਦੇ ਲੋਕਾਂ ਦੀ ਸਾਰ ਨਹੀਂ ਲਈ, ਜਦੋਂ ਕਿ ਅੱਜ ਤੱਕ ਚਾਰ ਮੌਤਾਂ ਪਿੰਡ 'ਚ ਹੋ ਚੁੱਕੀਆਂ ਨੇ। ਸੋ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਤੁਰੰਤ ਜਿਹੜਾ ਇਹ ਪਿੰਡ ਦੇ ਵਿੱਚ ਜਿੰਨੇ ਵੀ ਜਿਹੜੇ ਲੋਕ ਅੱਜ ਪੀੜਤ ਨੇ ਬਿਮਾਰੀ ਦੇ ਨਾਲ, ਇਹਨਾਂ ਦਾ ਜਿਹੜਾ ਇਲਾਜ ਕੀਤਾ ਜਾਵੇ ਤਾਂ ਕਿ ਸਾਰੇ ਲੋਕਾਂ ਦਾ ਜਿਹੜੇ ਆਪਣੇ ਆਪ ਨੂੰ ਇੱਥੇ ਆਪਣਾ ਇਲਾਜ ਕਰਾ ਕੇ ਤੰਦਰੁਸਤ ਰਹਿ ਸਕਣ।